ਨਾਮ ਤੁਹਾਡਾ ਜੀ?
ਵੀਰ ਜੀ, ਆਪਣਾ ਨਾਮ ਸੋਨੀ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਵੀਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ, ਜਿਹੜਾ ਗਰੀਬ ਦਾ ਸਿਸਟਮ ਆ, ਬਹੁਤ ਮਾੜਾ ਹਾਲ ਆ ਜੀ ਗਰੀਬ ਦਾ। ਕਹਿਣ ਦਾ ਭਾਵ ਬਸ ਇਦਾਂ ਹੀ ਆ ਵੀ ਜੋ ਗਰੀਬ ਕੰਮ ਕਰਦਾ, ਗਰੀਬ ਦਾ ਕੰਮ ਦਾ ਸਿਸਟਮ ਹੈ ਨਹੀਂ ਕੋਈ। ਮੰਨ ਲਓ ਜੇ ਇੱਕ ਵਾਰ ਬੰਦਾ ਝੋਨਾ ਲਾਉਂਦਾ ਕੋਈ, ਝੋਨੇ ਬਾਰੇ ਵੀ ਬੱਚੇ ਤੋਂ ਲੈ ਕੇ ਮੰਨ ਲਓ ਸਿਆਣੇ ਤੱਕ ਬੰਦਾ ਪਰਿਵਾਰ ਸਮੇਤ ਜਾਂਦਾ ਜੀ। ਗਰਮੀ ਬਹੁਤ ਜ਼ਿਆਦਾ ਉੱਪਰੋਂ ਪਈ ਜਾਂਦੀ ਹੈ ਜੀ, ਰੇਟ ਉਹ ਮਿਲਦਾ ਨਹੀਂ ਪਿਆ ਹੈਗਾ ਜੀ। ਜੇ ਆਪਾਂ ਮੰਨ ਲਓ ਇਹ ਗੱਲ ਕਰਦੇ ਹਾਂ ਵੀ ਸਰਕਾਰਾਂ ਵੱਲੋਂ ਗੱਲਾਂ ਕਰਦੇ ਆ, ਸਰਕਾਰ ਨੂੰ ਮਤਲਬ ਇਹ ਹੋਣਾ ਚਾਹੀਦਾ ਵਾ ਵੀ ਜਿਹੜਾ ਗਰੀਬ ਆ, ਜੇ ਕਿਸਾਨ ਕਿਸਾਨ ਦਾ ਵੀ ਉਹ ਸੋਚਦੀ ਆ ਸਰਕਾਰ, ਤਾਂ ਗਰੀਬ ਦਾ ਵੀ ਮਾੜਾ ਮੋਟਾ ਸੋਚਣਾ ਚਾਹੀਦਾ। ਗਰੀਬ ਦਾ ਦਿਹਾੜੀ ਦਾ ਸਿਸਟਮ ਵਧਣਾ ਚਾਹੀਦਾ। ਗਰੀਬ ਕੋਲੇ ਰੁਜ਼ਗਾਰ ਹੈ ਨਹੀਂ ਤੇ ਗਰੀਬ ਬੇਰੁਜ਼ਗਾਰ ਹੋਇਆ ਪਿਆ। ਸਰਕਾਰਾਂ ਨੂੰ ਮੰਨ ਲਓ ਜੇ ਕਿਸਾਨਾਂ ਤੱਕ ਸਰਕਾਰ ਮੁਆਵਜ਼ਾ ਦਿੰਦੀ ਆ, ਤਾਂ ਗਰੀਬ ਨੂੰ ਵੀ ਮੁਆਵਜ਼ਾ ਦੇਣਾ ਚਾਹੀਦਾ ਵਾ। ਸਾਡਾ ਗਰੀਬ ਦਾ ਵੀ ਮੰਨ ਲਓ ਸਿਸਟਮ ਹੋਣਾ ਚਾਹੀਦਾ ਵਾ। ਹੁਣ ਅਸੀਂ ਪਲੱਸ ਟੂ ਕੀਤੀ ਹੈ, ਸਾਡੇ ਕੋਲੇ ਕੋਈ ਕੰਮ ਨਹੀਂ, ਅਸੀਂ ਬੇਰੁਜ਼ਗਾਰ ਆ। ਮੰਨ ਲਓ ਦਿਹਾੜੀ ਜਾਂਦੇ ਆ, ਜੇ ਇੱਕ ਦਿਹਾੜੀ ਮਿਲਦੀ ਆ ਤਾਂ ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਜੇ ਜ਼ਿਮੀਂਦਾਰ ਕੋਈ ਬੁਲਾਉਂਦਾ ਵੀ ਹੈ ਦਿਹਾੜੀ ਤੇ, ਉਹ ਸਿਰਫ ਕੀ ਹੈ, ਇੱਕ ਦਿਨ ਕੰਮ ਕਰਾਂਦਾ, ਉਸ ਤੋਂ ਬਾਅਦ ਚਾਰ ਦਿਨ ਅਸੀਂ ਫੇਰ ਵਿਹਲੇ ਰਹਿੰਦੇ ਆ। ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗਰੀਬ ਦਾ ਵੀ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਵਾ। ਜਿੱਦਾਂ ਕਿਸਾਨ ਦਾ ਤੁਸੀਂ ਕੋਈ ਨਾ ਕੋਈ ਮਸਲਾ ਹੱਲ ਕਰਦੇ ਆ, ਤਾਂ ਸਾਡਾ ਵੀ ਕੋਈ ਗਰੀਬ ਦਾ, ਮਜ਼ਦੂਰ ਦਾ ਵੀ ਮਸਲਾ ਹੱਲ ਹੋਣਾ ਚਾਹੀਦਾ। ਸਰਕਾਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ। ਭਗਵੰਤ ਮਾਨ ਸਰਕਾਰ ਵੱਲੋਂ ਦੇਖ ਲਓ ਜੀ, ਤਕਰੀਬਨ ਮੰਨ ਲਓ ਢਾਈ ਸਾਲ ਹੋ ਗਏ। ਉਹ ਕਹਿੰਦਾ ਸੀ ਮੈਂ ਟੀਪਨ ਦੇ ਵਿੱਚ ਰੋਟੀ ਪਾ ਕੇ ਜਿੰਨੇ ਵੀ ਮਜ਼ਦੂਰ ਆ ਵੀ ਫੈਕਟਰੀਆਂ ਲਾ ਦੂੰਗਾ, ਕਾਰਖਾਨੇ ਵੱਡੇ ਵੱਡੇ ਲਾ ਦੂੰਗਾ, ਵੀ ਉਹਦੇ ਵਿੱਚ ਜਿਹੜੇ ਵੀ ਕੋਈ ਬੇਰੁਜ਼ਗਾਰ ਮੁੰਡੇ ਆ, ਨੌਜਵਾਨ ਪੀੜ੍ਹੀ ਆ, ਵੀ ਉਹ ਆਪਣਾ ਰੁਜ਼ਗਾਰ ਤੇ ਜਾ ਸਕਦਾ। ਤੇ ਕਹਿਣ ਦਾ ਮਤਲਬ ਇਹ ਆ, ਸਰਕਾਰ ਢਾਈ ਸਾਲ ਹੋ ਗਈ ਹਜੇ ਸੁੱਤੀ ਪਈ ਆ ਜੀ। ਹਜੇ ਤੱਕ ਸਰਕਾਰ ਨੂੰ ਪਤਾ ਨਹੀਂ ਹੈਗਾ ਵੀ ਗਰੀਬ ਕਿੱਥੇ ਆ ਤੇ ਅਮੀਰ ਕਿੱਥੇ ਆ। ਜਿਹੜਾ ਕੋਈ ਗਰੀਬ ਆ ਤਾਂ ਉਹ ਗਰੀਬ ਹੀ ਹੋਈ ਜਾਂਦਾ ਜੀ, ਇੱਥੇ ਗਰੀਬ ਹੋਈ ਜਾਂਦਾ। ਜਿਹੜਾ ਕੋਈ ਅਮੀਰ ਆ ਉਹ ਅਮੀਰ ਹੋਈ ਜਾਂਦਾ। ਜਿਹੜਾ ਕੋਈ ਵਿਚਾਲੜਾ ਸਹਿਜ ਆ ਉਹ ਉੱਥੇ ਦਾ ਉੱਥੇ ਹੀ ਹੈ ਜੀ। ਅਸੀਂ ਤਾਂ ਇਹ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਜਿਹੜਾ ਗਰੀਬ ਆ ਉਹ ਗਰੀਬ ਦਾ ਮਾੜਾ ਮੋਟਾ ਕੋਈ ਸੋਚਿਆ ਜਾਵੇ ਜੀ। ਤੇ ਨਹੀਂ ਤਾਂ ਉਹ ਨਹੀਂ ਤਾਂ ਵੀ ਜਿਹੜੇ ਗਰੀਬ ਆ ਉਹ ਤਾਂ ਗਰੀਬ ਹੀ ਹੋਈ ਜਾਂਦੇ ਜੀ। ਸੇ ਤਾਂ ਇਹ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ। ਜਿਹੜੀ ਮੇਨ ਕਣਕ ਦੀ ਗੱਲ ਆ ਲਾਈਏ ਜੀ, ਕਣਕ ਮੰਨ ਲਓ ਵੀ ਤੀਹ ਤੋਂ ਪੰਜ ਕਿਲੋ ਤੇ ਆ ਗਈ। ਚਲੋ ਅਸੀਂ ਤਾਂ ਇਹ ਗੱਲ ਵੀ ਨਹੀਂ ਕਹਿੰਦੇ ਕਿ ਵੀ ਪੰਜ ਕਿਲੋ ਵੀ ਸਾਨੂੰ ਤਾਂ ਚਾਹੀਦੀ ਨਾ ਦੇਵੇ ਤਕਰੀਬਨ ਵੀ, ਤੇ ਇਹ ਗੱਲ ਕਹਿੰਦੇ ਵੀ ਸਾਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ। ਜਿਹੜੀ ਗਰੀਬ ਘਰ ਦਾ ਕੋਈ ਬੱਚਾ ਪੜ੍ਹਿਆ ਲਿਖਿਆ ਵਾ, ਪਲੱਸ ਟੂ ਤੋਂ ਮੰਨ ਲਓ ਤਕਰੀਬਨ ਪੜ੍ਹਿਆ ਵਾ, ਉਹਨੂੰ ਬੱਚੇ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਜੀ। ਸਾਡੀ ਸਰਕਾਰ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਇਹ ਆ ਕਿ ਜਿਹੜਾ ਕੋਈ ਪੜ੍ਹਿਆ ਲਿਖਿਆ ਉਹਨੂੰ ਗਰੀਬ ਘਰ ਦੇ ਬੱਚੇ ਨੂੰ ਇੱਕ ਤਾਂ ਸਰਕਾਰੀ ਨੌਕਰੀ ਦਿੱਤੀ ਜਾਵੇ। ਸਾਨੂੰ ਦਸ ਕਿਲੋ, ਸਾਨੂੰ ਪੰਜਾਹ ਕਿਲੋ, ਸਾਨੂੰ ਵੀਹ ਕਿਲੋ, ਸਾਨੂੰ ਪੰਜ ਕਿਲੋ ਕਣਕ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਰੁਜ਼ਗਾਰ ਮਿਲਣਾ ਚਾਹੀਦਾ। ਸਰਕਾਰ ਭਗਵੰਤ ਮਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਕਿ ਸਾਨੂੰ ਗਰੀਬ ਦਾ ਮਾੜਾ ਮੋਟਾ ਕੋਈ ਧਿਆਨ ਮਾਰ ਕੇ ਦੇਖ ਲਵੇ। ਜਦੋਂ ਆਪਾਂ ਕਿਸਾਨਾਂ ਬਾਰੇ ਇੰਨਾ ਕੁ ਸੋਚੀ ਜਾਂਦੇ ਤੇ ਗਰੀਬ ਵੀ ਕੋਈ ਬੈਠਾ ਉਹਦੇ ਬਾਰੇ ਵੀ ਸੋਚੋ ਨਾ। ਸਭ ਤੋਂ ਜ਼ਿਆਦਾ ਅੱਸੀ ਪਰਸੈਂਟ ਲੋਕ ਜਿਹੜੀ ਵੋਟ ਕਹਿੰਦੇ ਆ, ਵੋਟ ਵੋਟ ਉਹ ਗਰੀਬ ਦੀ ਹੁੰਦੀ ਆ ਜੀ। ਜੇ ਆਪਾਂ ਕਹੀਏ ਵੀ ਤਕੜੇ ਜਿਹੜੇ ਬੰਦੇ ਆ ਜਾਂ ਜ਼ਿਮੀਂਦਾਰ ਆ ਜਾਂ ਬਾਣੀਏ ਆ ਜਾਂ ਹੋਰ ਕਾਸਟਾਂ, ਉਹਨਾਂ ਦੀ ਵੀਹ ਪਰਸੈਂਟ ਵੋਟ ਹੁੰਦੀ ਆ। ਅੱਸੀ ਪਰਸੈਂਟ ਲੋਕ ਜਿਹੜੇ ਸਾਡੀ ਛੋਟੀ ਕਾਸਟ ਦੇ ਆ, ਗਰੀਬ ਆ, ਉਹਨਾਂ ਦੀ ਵੋਟ ਹੁੰਦੀ ਆ ਤੇ ਉਹ ਵੋਟ ਨੂੰ ਵੋਟ ਨਹੀਂ ਸਮਝਦੇ ਪਏ ਹੈਗੇ। ਜਿਹੜਾ ਕੋਈ ਅਮੀਰ ਬੰਦਾ ਜਾਂ ਮੰਨ ਲਓ ਤਕੜੇ ਧੜੇ ਦਾ ਬੰਦਾ ਵਾ, ਜਿਹੜਾ ਉਹਨੇ ਕੁਝ ਕਹਿਤਾ ਬਸ ਉਹ ਸਰਕਾਰਾਂ ਨੇ ਉਹਦੀ ਗੱਲ ਮੰਨਣੀ ਹੈ। ਜਿਹੜਾ ਕੋਈ ਮੇਰੇ ਵਰਗਾ ਗਰੀਬ ਆ, ਉਹਦੀ ਗੱਲ ਦੀ ਸੁਣਾਈ ਨਹੀਂ ਕਰ- ਸੁਣਨੀ ਹੈਗੀ। ਉਹ ਕਹਿ ਦੇਣਗੇ ਵੀ ਇਹ ਤਾਂ ਯਾਰ ਬੋਲੀ ਜਾਂਦਾ, ਇਹ ਤੋਂ ਕੀ ਕਰਾਉਣਾ ਆਪਾਂ। ਤੇ ਉਹ ਗਰੀਬ ਨੂੰ ਪਤਾ ਹੁੰਦਾ ਵੀ ਵੀ ਮਜ਼ਦੂਰੀ ਕੀ ਆ ਤੇ ਗਰੀਬੀ ਕੀ ਆ। ਸਾ- ਇਹ ਤਾਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ, ਸਾਨੂੰ ਪੰਜ ਕਿਲੋ ਕਣਕ ਵੀ ਨਾ ਦੇਵੇ, ਸਾਨੂੰ ਘਰ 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 ਨੌਕਰੀ, ਜਿਹੜੀ ਸਰਕਾਰੀ ਨੌਕਰੀ ਆ ਗਰੀਬ ਦੇ ਹੱਕ ਨੂੰ, ਉਹ ਮਿਲਣੀ ਚਾਹੀਦੀ ਹੈ ਜੀ।